ਪਤਾ ਨਹੀਂ ਵੀ ਉਹਨਾਂ ਨੇ ਸਾਜ਼ਿਸ਼ ਸਾਜੀ ਜਾਂ ਪਹਿਲਾਂ ਬੰਦੇ ਸੱਦੇ ਜਾਂ ਕਿਸ ਤਰ੍ਹਾਂ ਵਾ, 7-8 ਜਣੇ ਹੈਗੇ ਸੀਗੇ। ਉਹਨਾਂ ਨੇ ਮੈਨੂੰ ਨਾਲੇ ਕੁੱਟਿਆ ਤੇ ਨਾਲੇ ਮੇਰੀ ਪੱਗ ਲਾਹੀ ਹੈ।
ਕਾਰਨ ਕੀ ਸੀ, ਕਿਉਂ ਮਤਲਬ ਇੰਨੀ ਖੂਨੀ ਝੜਪ ਇੱਕ ਕਿਸਮ ਦੀ ਹੋ ਗਈ?
ਸਰ, ਕਾਰਨ ਕੁਛ ਨਹੀਂ, ਉਹਨਾਂ ਦੇ ਕੋਲ ਆਧਾਰ ਕਾਰਡ ਸੀਗਾ, ਜੋ ਕਿ ਸਾਡਾ ਨਾ ਅੱਡਾ ਬੰਦ ਦੇ ਕਾਰਨ ਅਸੀਂ ਸਵਾਰੀ ਨਹੀਂ ਲਾਹ ਸਕਦੇ, ਨਾ ਹੀ ਬਿਨਾਂ ਅੱਡੇ ਤੋਂ ਲਾਹ ਸਕਦੇ, ਨਾ ਬਿਨਾਂ ਅੱਡੇ ਤੇ ਅਸੀਂ ਚੜ੍ਹਾਈ ਸਕਦੇ ਹਾਂ।
ਮਹਿਲਾ ਦੇ ਨਾਲ ਜਿਹੜੀ ਇੱਕ ਮੁੰਡਾ ਹੋਰ ਸੀ ਜਿਹੜਾ ਹੱਥੋਂ ਪਾਈ ਹੋ ਰਿਹਾ, ਉਹ ਕੌਣ ਸੀ?
ਉਹਨਾਂ ਸਰ ਫੋਨ ਕਰਕੇ ਸੱਦੇ ਸੀ।
ਵਿੱਚ ਨਹੀਂ ਸੀ ਬੱਸ ਦੇ?
ਨਹੀਂ ਜੀ।
ਫੋਨ ਕਰਕੇ।
ਜਾਂ ਫੁਹਾਰਾ ਚੌਂਕ 'ਚ ਉਹਨਾਂ ਦੇ ਆਪਣੇ ਖਲੋਤੇ ਜਾਂ ਪਹਿਲਾਂ ਸੱਦੇ ਆ, ਕਿਸ ਤਰ੍ਹਾਂ ਇਸ ਗੱਲ ਦਾ ਮੈਨੂੰ ਨਹੀਂ ਪਤਾ। ਤਿੰਨ ਚਾਰ ਜਣੇ ਪਹਿਲਾਂ ਆਏ ਆ, ਪੰਜ ਚਾਰ ਜਣੇ ਬਾਅਦ ਚ ਆਏ ਆ, ਦੋ ਤਿੰਨ ਨਿਹੰਗ ਵੀ ਉਹਨਾਂ ਨਾਲ ਸੱਦੇ ਆ।
ਤੇ ਜਦੋਂ ਮੈਂ ਇਹਨੂੰ ਬਾਰ-ਬਾਰ ਪੁੱਛਿਆ ਸੀ ਕਿ ਮੈਂ ਉਮਰਪੁਰੇ ਵਾਲੀ ਬੱਸ ਆ, ਇਹਦੇ ਉੱਪਰ ਉਮਰਪੁਰੇ ਉਤਰਨਾ ਆ, ਮੈਂ ਚੜ੍ਹ ਜਾਂ? ਇਹਨੇ ਮੈਨੂੰ ਆਪ ਹੀ ਕਿਹਾ ਕਿ ਹਾਂ, ਤੁਸੀਂ ਚੜ੍ਹ ਜਾਓ, ਕੋਈ ਨਹੀਂ, ਮੈਂ ਉਤਾਰ ਦੂੰਗਾ। ਤੇ ਬਾਅਦ ਵਿੱਚ ਜਦੋਂ ਮੈਂ ਇਹਨੂੰ ਫੁਹਾਰਾ ਚੌਂਕ ਲਾਗੇ ਆਏ ਤੇ ਸਾਰਿਆਂ ਦੇ ਆਧਾਰ ਕਾਰਡ ਲੈ ਕੇ ਟਿਕਟ ਕੱਟ ਰਿਹਾ ਸੀ ਤੇ ਇਹਨੂੰ ਮੈਂ ਵੀ ਆਧਾਰ ਕਾਰਡ ਦਿੱਤਾ। ਇਹਨੇ ਮੈਨੂੰ ਨਾਲ ਹੀ ਕਹਿ ਤਾ, ਕਹਿੰਦਾ, ਤੂੰ ਹੁਣ ਟਾਈਮ ਖਰਾਬ ਕਰਨ ਵਾਸਤੇ ਚੜ੍ਹ ਗਈ ਹੈ, ਚੱਲ ਉਤਰ ਇੱਥੇ ਹੀ, ਮੈਂ ਨਹੀਂ ਖੜਨਾ ਹੈਗਾ, ਇੱਥੇ ਕੋਈ ਸਟਾਪ ਨਹੀਂ ਹੈਗਾ ਉਮਰਪੁਰਾ। ਤੇ ਇਹਨੇ ਮੈਨੂੰ ਉਸੇ ਵੇਲੇ ਉਤਰਨ ਦੇ, ਮੈਂ ਕਿਹਾ ਕਿ ਮੇਰੇ ਕੋਲ ਤੁਸੀਂ ਟਿਕਟ ਲੈ ਲਓ, ਲੇਕਿਨ ਮੈਂ ਹੁਣ ਵਾਪਸ ਕਿੱਥੇ ਜਾਊਂਗੀ ਬੱਸ ਸਟੈਂਡ ਫੇਰ? ਤੇ ਆਂਦਾ, ਮੈਨੂੰ ਨਹੀਂ ਪਤਾ, ਚੱਲ ਉਤਰ। ਤੇ ਇਹਨੇ ਬੱਸ ਰੋਕੀ ਵੀ ਨਹੀਂ, ਚਲਦੀ ਚਲਦੀ ਬੱਸ ਤੋਂ ਹੀ ਮੈਨੂੰ ਥੱਲੇ ਸੁੱਟਤਾ, ਧੱਕਾ ਦੇ ਦਿੱਤਾ।
ਪਤਾ ਨਹੀਂ ਵੀ ਉਹਨਾਂ ਨੇ ਸਾਜ਼ਿਸ਼ ਸਾਜੀ ਜਾਂ ਪਹਿਲਾਂ ਬੰਦੇ ਸੱਦੇ ਜਾਂ ਕਿਸ ਤਰ੍ਹਾਂ ਵਾ, 7-8 ਜਣੇ ਹੈਗੇ ਸੀਗੇ। ਉਹਨਾਂ ਨੇ ਮੈਨੂੰ ਨਾਲੇ ਕੁੱਟਿਆ ਤੇ ਨਾਲੇ ਮੇਰੀ ਪੱਗ ਲਾਹੀ ਹੈ।
ਕਾਰਨ ਕੀ ਸੀ, ਕਿਉਂ ਮਤਲਬ ਇੰਨੀ ਖੂਨੀ ਝੜਪ ਇੱਕ ਕਿਸਮ ਦੀ ਹੋ ਗਈ?
ਸਰ, ਕਾਰਨ ਕੁਛ ਨਹੀਂ, ਉਹਨਾਂ ਦੇ ਕੋਲ ਆਧਾਰ ਕਾਰਡ ਸੀਗਾ, ਜੋ ਕਿ ਸਾਡਾ ਨਾ ਅੱਡਾ ਬੰਦ ਦੇ ਕਾਰਨ ਅਸੀਂ ਸਵਾਰੀ ਨਹੀਂ ਲਾਹ ਸਕਦੇ, ਨਾ ਹੀ ਬਿਨਾਂ ਅੱਡੇ ਤੋਂ ਲਾਹ ਸਕਦੇ, ਨਾ ਬਿਨਾਂ ਅੱਡੇ ਤੇ ਅਸੀਂ ਚੜ੍ਹਾਈ ਸਕਦੇ ਹਾਂ।
ਮਹਿਲਾ ਦੇ ਨਾਲ ਜਿਹੜੀ ਇੱਕ ਮੁੰਡਾ ਹੋਰ ਸੀ ਜਿਹੜਾ ਹੱਥੋਂ ਪਾਈ ਹੋ ਰਿਹਾ, ਉਹ ਕੌਣ ਸੀ?
ਉਹਨਾਂ ਸਰ ਫੋਨ ਕਰਕੇ ਸੱਦੇ ਸੀ।
ਵਿੱਚ ਨਹੀਂ ਸੀ ਬੱਸ ਦੇ?
ਨਹੀਂ ਜੀ।
ਫੋਨ ਕਰਕੇ।
ਜਾਂ ਫੁਹਾਰਾ ਚੌਂਕ 'ਚ ਉਹਨਾਂ ਦੇ ਆਪਣੇ ਖਲੋਤੇ ਜਾਂ ਪਹਿਲਾਂ ਸੱਦੇ ਆ, ਕਿਸ ਤਰ੍ਹਾਂ ਇਸ ਗੱਲ ਦਾ ਮੈਨੂੰ ਨਹੀਂ ਪਤਾ। ਤਿੰਨ ਚਾਰ ਜਣੇ ਪਹਿਲਾਂ ਆਏ ਆ, ਪੰਜ ਚਾਰ ਜਣੇ ਬਾਅਦ ਚ ਆਏ ਆ, ਦੋ ਤਿੰਨ ਨਿਹੰਗ ਵੀ ਉਹਨਾਂ ਨਾਲ ਸੱਦੇ ਆ।
ਤੇ ਜਦੋਂ ਮੈਂ ਇਹਨੂੰ ਬਾਰ-ਬਾਰ ਪੁੱਛਿਆ ਸੀ ਕਿ ਮੈਂ ਉਮਰਪੁਰੇ ਵਾਲੀ ਬੱਸ ਆ, ਇਹਦੇ ਉੱਪਰ ਉਮਰਪੁਰੇ ਉਤਰਨਾ ਆ, ਮੈਂ ਚੜ੍ਹ ਜਾਂ? ਇਹਨੇ ਮੈਨੂੰ ਆਪ ਹੀ ਕਿਹਾ ਕਿ ਹਾਂ, ਤੁਸੀਂ ਚੜ੍ਹ ਜਾਓ, ਕੋਈ ਨਹੀਂ, ਮੈਂ ਉਤਾਰ ਦੂੰਗਾ। ਤੇ ਬਾਅਦ ਵਿੱਚ ਜਦੋਂ ਮੈਂ ਇਹਨੂੰ ਫੁਹਾਰਾ ਚੌਂਕ ਲਾਗੇ ਆਏ ਤੇ ਸਾਰਿਆਂ ਦੇ ਆਧਾਰ ਕਾਰਡ ਲੈ ਕੇ ਟਿਕਟ ਕੱਟ ਰਿਹਾ ਸੀ ਤੇ ਇਹਨੂੰ ਮੈਂ ਵੀ ਆਧਾਰ ਕਾਰਡ ਦਿੱਤਾ। ਇਹਨੇ ਮੈਨੂੰ ਨਾਲ ਹੀ ਕਹਿ ਤਾ, ਕਹਿੰਦਾ, ਤੂੰ ਹੁਣ ਟਾਈਮ ਖਰਾਬ ਕਰਨ ਵਾਸਤੇ ਚੜ੍ਹ ਗਈ ਹੈ, ਚੱਲ ਉਤਰ ਇੱਥੇ ਹੀ, ਮੈਂ ਨਹੀਂ ਖੜਨਾ ਹੈਗਾ, ਇੱਥੇ ਕੋਈ ਸਟਾਪ ਨਹੀਂ ਹੈਗਾ ਉਮਰਪੁਰਾ। ਤੇ ਇਹਨੇ ਮੈਨੂੰ ਉਸੇ ਵੇਲੇ ਉਤਰਨ ਦੇ, ਮੈਂ ਕਿਹਾ ਕਿ ਮੇਰੇ ਕੋਲ ਤੁਸੀਂ ਟਿਕਟ ਲੈ ਲਓ, ਲੇਕਿਨ ਮੈਂ ਹੁਣ ਵਾਪਸ ਕਿੱਥੇ ਜਾਊਂਗੀ ਬੱਸ ਸਟੈਂਡ ਫੇਰ? ਤੇ ਆਂਦਾ, ਮੈਨੂੰ ਨਹੀਂ ਪਤਾ, ਚੱਲ ਉਤਰ। ਤੇ ਇਹਨੇ ਬੱਸ ਰੋਕੀ ਵੀ ਨਹੀਂ, ਚਲਦੀ ਚਲਦੀ ਬੱਸ ਤੋਂ ਹੀ ਮੈਨੂੰ ਥੱਲੇ ਸੁੱਟਤਾ, ਧੱਕਾ ਦੇ ਦਿੱਤਾ।
ਪਤਾ ਨਹੀਂ ਵੀ ਉਹਨਾਂ ਨੇ ਸਾਜ਼ਿਸ਼ ਸਾਜੀ ਜਾਂ ਪਹਿਲਾਂ ਬੰਦੇ ਸੱਦੇ ਜਾਂ ਕਿਸ ਤਰ੍ਹਾਂ ਵਾ, ਸੱਤ ਅੱਠ ਜਣੇ ਹੈਗੇ ਸੀਗੇ। ਉਹਨਾਂ ਨੇ ਮੈਨੂੰ ਨਾਲੇ ਕੁੱਟਿਆ ਤੇ ਨਾਲੇ ਮੇਰੀ ਪੱਗ ਲਾਈ ਹੈ।
ਕਾਰਨ ਕੀ ਸੀ, ਕਿਉਂ ਮਤਲਬ ਇੰਨੀ ਖੂਨੀ ਝੜਪ ਇੱਕ ਕਿਸਮ ਦੀ ਹੋ ਗਈ?
ਸਰ, ਕਾਰਨ ਕੁਛ ਨਹੀਂ, ਉਹਨਾਂ ਦੇ ਕੋਲ ਆਧਾਰ ਕਾਰਡ ਹੀਗਾ, ਜੋ ਕਿ ਸਾਡਾ ਨਾ ਅੱਡਾ ਬੰਦ ਦੇ ਕਾਰਨ ਅਸੀਂ ਸਵਾਰੀ ਨਹੀਂ ਲਾ ਸਕਦੇ, ਨਾ ਹੀ ਬਿਨਾਂ ਅੱਡੇ ਤੋਂ ਲਾ ਸਕਦੇ, ਨਾ ਬਿਨਾਂ ਅੱਡੇ ਤੇ ਅਸੀਂ ਚੜਾਈ ਸਕਦੇ ਹਾਂ।
ਮਹਿਲਾ ਦੇ ਨਾਲ ਜਿਹੜੀ ਇੱਕ ਮੁੰਡਾ ਹੋਰ ਸੀ ਜਿਹੜਾ ਹੱਥੋਂ ਪਾਈ ਹੋ ਰਿਹਾ, ਉਹ ਕੌਣ ਸੀ?
ਉਹਨਾਂ ਸਰ ਫੋਨ ਕਰਕੇ ਸੱਦੇ ਸੀ।
ਵਿੱਚ ਨਹੀਂ ਸੀ ਬੱਸ ਦੇ?
ਨਹੀਂ ਜੀ।
ਫੋਨ ਕਰਕੇ।
ਜਾਂ ਫੁਹਾਰਾ ਚੌਂਕ 'ਚ ਉਹਨਾਂ ਦੇ ਆਪਣੇ ਖਲੋਤੇ ਜਾਂ ਪਹਿਲਾਂ ਸੱਦੇ ਆ, ਕਿਸ ਤਰ੍ਹਾਂ ਇਸ ਗੱਲ ਦਾ ਮੈਨੂੰ ਨਹੀਂ ਪਤਾ। ਤਿੰਨ ਚਾਰ ਜਣੇ ਪਹਿਲਾਂ ਆਏ ਆ, ਪੰਜ ਚਾਰ ਜਣੇ ਬਾਅਦ ਚ ਆਏ ਆ, ਦੋ ਤਿੰਨ ਨਿਹੰਗ ਵੀ ਉਹਨਾਂ ਨਾਲ ਸੱਦੇ ਆ।
ਤੇ ਜਦੋਂ ਮੈਂ ਇਹਨੂੰ ਬਾਰ-ਬਾਰ ਪੁੱਛਿਆ ਸੀ ਕਿ ਮੈਂ ਉਮਰਪੁਰੇ ਵਾਲੀ ਬੱਸ ਆ, ਇਹਦੇ ਉੱਪਰ ਉਮਰਪੁਰੇ ਉਤਰਨਾ ਆ, ਮੈਂ ਚੜ੍ਹ ਜਾਂ। ਇਹਨੇ ਮੈਨੂੰ ਆਪ ਹੀ ਕਿਹਾ ਕਿ ਹਾਂ, ਤੁਸੀਂ ਚੜ੍ਹ ਜਾਓ, ਕੋਈ ਨਹੀਂ, ਮੈਂ ਉਤਾਰ ਦੂੰਗਾ। ਤੇ ਬਾਅਦ ਵਿੱਚ ਜਦੋਂ ਮੈਂ ਇਹਨੂੰ ਫੁਹਾਰਾ ਚੌਂਕ ਲਾਗੇ ਆਏ ਤੇ ਸਾਰਿਆਂ ਦੇ ਆਧਾਰ ਕਾਰਡ ਲੈ ਕੇ ਟਿਕਟ ਕੱਟ ਰਿਹਾ ਸੀ ਤੇ ਇਹਨੂੰ ਮੈਂ ਵੀ ਆਧਾਰ ਕਾਰਡ ਦਿੱਤਾ। ਇਹਨੇ ਮੈਨੂੰ ਨਾਲ ਹੀ ਕਹਿ ਤਾ, ਕਹਿੰਦਾ ਤੂੰ ਹੁਣ ਟਾਈਮ ਖਰਾਬ ਕਰਨ ਵਾਸਤੇ ਚੜ੍ਹ ਗਈ ਹੈ, ਚੱਲ ਉੱਤਰ ਇੱਥੇ ਹੀ, ਮੈਂ ਨਹੀਂ ਖੜਨਾ ਹੈਗਾ ਇੱਥੇ, ਕੋਈ ਸਟਾਪ ਨਹੀਂ ਹੈਗਾ ਉਮਰਪੁਰਾ। ਤੇ ਇਹਨੇ ਮੈਨੂੰ ਉਸੇ ਵੇਲੇ ਉਤਰਨ ਦੇ, ਮੈਂ ਕਿਹਾ ਕਿ ਮੇਰੇ ਕੋਲ ਤੁਸੀਂ ਟਿਕਟ ਲੈ ਲਓ, ਲੇਕਿਨ ਮੈਂ ਹੁਣ ਵਾਪਸ ਕਿੱਥੇ ਜਾਊਂਗੀ ਬੱਸ ਸਟੈਂਡ ਫੇਰ? ਤੇ ਆਂਦਾ ਮੈਨੂੰ ਨਹੀਂ ਪਤਾ, ਚੱਲ ਉੱਤਰ। ਤੇ ਇਹਨੇ ਬੱਸ ਰੋਕੀ ਵੀ ਨਹੀਂ, ਚਲਦੀ ਚਲਦੀ ਬੱਸ ਤੋਂ ਹੀ ਮੈਨੂੰ ਥੱਲੇ ਸੁੱਟਤਾ, ਧੱਕਾ ਦੇ ਦਿੱਤਾ।